ਗੋਲਡ ਮਿਲਿਆ।
ਗੋਲਡ ਮਿਲ ਗਿਆ ਜੀ।
ਆ ਗੋਲਡ ਵੀ ਮਿਲਿਆ ਜੀ, ਦੇਖੋ ਇੱਥੋਂ ਮਿਲਿਆ। ਸੋਨਾ ਸੋਨਾ ਜਗ੍ਹਾ ਆ
ਆ
ਘਰ ਜਾੜੇ ਬਹੁਤ।
ਗੋਲਡ ਔਰ ਡਾਲਰ ਡਾਲਰ ਮਿਲੇ ਇੱਥੋਂ।
ਆ ਸੋਨਾ ਮਿਲਿਆ, ਆ ਸੋਨਾ ਮਿਲਿਆ।
ਆ ਡਾਲਰ ਹੀ ਹੈਗੇ ਆ।
ਸੋਨਾ, ਡਾਲਰ। ਵਾਹ, ਆ ਲਓ, ਆ ਲਓ, ਸੋਨਾ ਮਿਲ ਗਿਆ, ਸੋਨਾ।
ਸੋਨਾ ਹੀ ਮਿਲਿਆ।
ਇੱਕ ਘਰ ਜਾੜਿਆ ਸਾਲੇ ਨੇ।
ਡਾਲਰ ਮਿਲਿਆ।
ਡਾਲਰ ਵੀ ਮਿਲੇ।
ਡਾਲਰ ਮਿਲਿਆ।
ਆ ਡੱਬੀ ਵੀ ਢੱਕਣ।
ਲਾਈਟ।
ਭਾਈ, ਸੋਨਾ ਹੋਰ ਵੀ ਹੈਗਾ ਆ।
ਵੀ ਅਸੀਂ ਲਵਾਂਗੇ ਸਾਰਿਆਂ ਦੇ ਸਾਹਮਣੇ।
ਭਾਈ ਦੇ ਸਾਹਮਣੇ ਦਿਓ।
ਵਸੂਲ ਨੇ ਬਹੁਤ ਜ਼ਿਆਦਾ।
ਲਓ ਜੀ, ਪੰਜਾਬ ਪੁਲਿਸ ਵਾਲੇ ਆ ਗਏ ਆ ਔਰ ਬਾਊ ਜੀ ਵੀ ਬਹੁਤ ਚਿਰ ਤੋਂ ਇਹਦੀ ਭਾਲ ਕਰਦੇ ਸੀਗੇ। ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਆ ਕੇ, ਪਰ ਇਹ ਬੰਦਾ ਕਾਬੂ ਨਹੀਂ ਆਇਆ ਕਿਸੇ ਦੇ।
ਬੜੇ ਘਰ ਇਹਨਾਂ ਜਾੜੇ।
ਇਹ ਨਖਰੇ ਕਰਦਾ।
ਔਰ ਅੱਜ ਵੀ ਇਹਦੇ ਕੋਲ ਚੀਜ਼ਾਂ ਬਰਾਮਦ ਹੋਈਆਂ, ਡਾਲਰ ਦਾ ਕੈਸ਼ ਦਾ।
ਮਾਰਨਾ ਨਹੀਂ ਕਿਸੇ ਨੇ ਵੀ, ਇਹਨੂੰ ਜਾਣ ਦਿਓ।
ਉਹਦੀ ਪੂਜਾ ਕਰੀਏ।
ਇਹ ਮਹਾਰਾਜ, ਇਹਦੇ ਬੂਟਾਂ ਵਿੱਚੋਂ ਨਿਕਲਿਆ, ਦੇਖੋ।
ਇਹਦੇ ਬੂਟਾਂ ਚੋਂ ਨਿਕਲਿਆ।
ਵਿੱਚੋਂ ਸੋਨਾ ਸਮਾਨ ਨਿਕਲਿਆ, ਡਾਲਰ ਡਾਲਰ ਨਿਕਲੇ।
ਉੱਥੇ ਇੱਕ ਬੂਟ ਹੋਰ
ਇਹ ਅੱਜ ਵੀ ਬਰਾਮਦ ਹੋਇਆ ਡਾਲਰ।
ਚੱਲ ਕੋਈ ਨਹੀਂ, ਹੋ ਗਿਆ, ਹੋ ਗਿਆ ਕੰਮ।
ਅੱਜ ਵੀ ਡਾਲਰ ਮਿਲਿਆ, ਕੈਸ਼ ਮਿਲਿਆ।
ਜੇਬ 'ਚ ਡਾਲਰ।
ਹੁਣ ਵੀ ਮਿਲਿਆ ਉੱਥੇ ਝਾੜੀਆਂ ਝਾੜੀਆਂ ਚੋਂ ਮਿਲਿਆ।
ਡਾਲਰ ਫੜ ਦੇਖੋ ਬਈ। ਕੋਈ ਗੱਲ ਨਹੀਂ, ਕੋਈ ਗੱਲ ਰੱਖੋ ਆਪਣੇ ਕੋਲ। ਕੱਲੀ ਕੱਲੀ ਚੀਜ਼ ਦੇ ਕੇ ਜਾਓ। ਮੈਂ
ਉਹ ਹੋਰ ਵੀ ਮਿਲਿਆ, ਉਹ ਦੇਖੋ ਸਮਾਨ ਇਸ ਬੰਦੇ ਦੇ ਕੋਲੋਂ। ਇਹਨੂੰ ਖੋਲ ਕੇ ਦੇਖੋ ਕੀ ਆ। ਉਹ ਬੰਗਾ।
ਇਹ ਬੰਦੇ ਦੀ ਮੇਰੇ ਵੀਡੀਓ ਬਣਾ।
ਕਵੜਾ ਇੱਥੇ ਕੱਲੇ ਕੱਲੇ ਇੱਧਰ ਰੱਖੋ ਮੜੇ, ਇੱਧਰ ਰੱਖੋ।
ਆਹਾ ਇਹ ਆਹਾ।
ਸੋਨੇ ਦੀ ਆ ਬੰਗਾ।
ਝਾਂਜਰਾਂ।
ਆਹਾ।
ਦੋ ਮਿੰਟ ਰੁਕੋ।
ਠੀਕ ਹੈ ਜੀ, ਆਹ ਦੇਖੋ।
ਇਹ ਡਾਲਰ।
ਇਹ ਆਹ ਡਾਲਰ ਆ ਜੀ।
ਆਸਟ੍ਰੇਲੀਅਨ ਡਾਲਰ ਮਿਲ ਗਿਆ ਨਾ?
ਠੀਕ ਆ ਜੀ। ਇਹ ਠਹਿਰੋ, ਠਹਿਰੋ, ਠਹਿਰੋ।
ਆਸਟ੍ਰੇਲੀਅਨ ਡਾਲਰ ਆ।
ਆਹਾ।
ਸੋਨਾ ਚਾਂਦੀ ਆ, ਗੋਲਡ ਹੈ ਜੀ, ਆ ਦੇਖ ਲਓ।
ਇਹ ਚ ਵੀ ਕੁਛ।
ਠੀਕ ਹੈ ਨਾ? ਇਹਦੇ ਬੂਟ ਬਾਟ ਦੇਖੋ ਯਾਰ।
ਬੂਟ, ਦੂਜਾ ਬੂਟ ਕਿੱਥੇ?
ਦੂਆ ਬੂਟ ਉੱਥੇ ਹੀ ਆ।
ਉਹ ਹੈ ਨਹੀਂ, ਦੇਖ ਕੇ ਆਈ ਹੈ ਨਹੀਂ।
ਅੰਕਲ ਜੀ, ਆ ਝਾਂਜਰਾਂ ਦੀਆਂ ਸੀਆਪੂ ਦੀਆਂ ਨਾ ਹੁਣ ਸਾਡੀ ਸੀਆਪੂ ਦੀਆਂ ਝਾਂਜਰਾਂ ਉਦੋਂ ਚੋਰੀ ਹੋਈ ਸੀਗੀ ਸਮਾਨ।
ਉਹ ਕੋਈ ਗੱਲ ਨਹੀਂ, ਉਹ ਬਾਅਦ ਚ ਦੇਖਾਂਗੇ ਕਿੱਥੋਂ ਚੋਰੀ ਹੋਇਆ।
ਉੱਥੇ ਥਾਣੇ ਜਾ।
ਆਹੋ, ਸਾਡਾ ਮੇਰੇ ਭਰਾ ਦੀ ਆਹ।
ਉਹ ਬਾਅਦ ਚ ਉੱਥੇ ਸਾਬਤ ਕਰਾਂਗੇ।
ਭਾਜੀ, ਮੇਰਾ ਭਰਾ ਵੀ ਬਾਹਰ ਹੈਗਾ।
ਉੱਥੇ ਸਾਬਤ ਕਰੀਓ ਜਾ ਕੇ ਥਾਣੇ।
ਕਿੰਨੇ ਬੰਦੇ ਆ?
ਇਹ ਕਿੱਦਾਂ ਮਿਲਿਆ ਜੀ ਸਮਾਨ ਇਹ?
ਇਹ ਜਨਾਬ ਮੈਂ ਨਾ ਦੋ ਮਿੰਟ, ਮੈਂ ਬਾਜ਼ਾਰ ਚੱਲਾ ਸੀਗਾ, ਆਰਸੀ ਅਰੋੜਾ ਦੇ ਮੋਹਰੇ ਇਹਦਾ ਸਾਈਕਲ ਖੜਾ।
ਹਲੋ
ਇਹਦੇ ਸਾਈਕਲ ਦੀ ਪੱਕੀ ਪਛਾਣ ਆ ਵੀ ਇਹਦੇ ਸਾਈਕਲ ਨੂੰ ਤਾਲਾ ਨਹੀਂ ਹੁੰਦਾ। ਜਦੋਂ ਮੈਂ ਦੇਖੋ ਸਾਈਕਲ ਨੂੰ ਤਾਲਾ ਹੈ ਨਹੀਂ ਸੀ ਤੇ ਮੈਂ ਭਾਰਦਵਾਜ ਜੀ ਸਾਡੇ ਐਮਸੀ ਉਹਨਾਂ ਨੂੰ ਫੋਨ ਕੀਤਾ, ਵਰੁਣ ਨੂੰ ਕੀਤਾ, ਜਿਨ੍ਹਾਂ ਦੇ ਪਿੱਛੇ ਚੋਰੀ ਹੋਈ। ਅਸੀਂ ਆ ਕੇ ਦੇਖਿਆ ਤਾਂ ਸਾਨੂੰ ਨਜ਼ਰ ਨਹੀਂ ਆਇਆ। ਇੱਕ ਬੰਦਾ ਆ, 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 ਜਿਹੜੇ ਆਹ
ਵੱਡੇ ਭਾਜੀ, ਸਮਾਨ ਦੀ ਪੂਰੀ ਵੀਡੀਓ ਬਣਾ ਲਿਓ।
ਯਾਰ ਚੁੱਪ ਕਰ ਜਾ ਮਾੜਾ ਜਿਹਾ।
ਇਦਾਂ ਯਾਰ ਜੈਨੀ ਜਿਹੜੇ ਆਪਣੇ ਡੱਬੇ ਵਾਲਿਆਂ ਦੇ ਬੈਕ ਸਾਈਡ ਤੇ ਬੰਦਾ ਤੁਰਿਆ ਹੁੰਦਾ ਸੀ, ਅੱਜ ਬਾਲਟੀ ਸੀਗੀ। ਮੈਂ ਸਾਈਕਲ ਸਕੂਟਰ ਢਾਬੇ ਤੋਂ ਇਹਨੂੰ ਘੇਰ ਲਿਆ। ਮੈਂ ਕਿਹਾ ਤੂੰ ਕਿੱਥੋਂ ਆਇਆ? ਇਹ ਕਹਿੰਦਾ ਮੈਂ ਲੋਕਲ ਆ। ਜਦੋਂ ਮੈਂ ਇਹਨੂੰ ਫੜਨ ਲੱਗਾ, ਇਹਨੇ ਮੈਨੂੰ ਧੱਕਾ ਦਿੱਤਾ ਤੇ ਮੈਂ ਗੋਹੇ ਤੋਂ ਸਲਿੱਪ ਕਰ ਗਿਆ। ਉੱਤੋਂ ਉੱਤੋਂ ਮੈਨੂੰ ਪੈ ਗਿਆ ਕੁੱਤੇ। ਇਹ ਦੌੜ ਕੇ ਪਿਛਲੇ ਪਾਸੇ ਦੀ ਜਾ ਕੇ ਝਾੜੀਆਂ 'ਚ ਲੁਕ ਗਿਆ। ਮੈਂ ਇਕੱਲਾ ਹੀ ਤੇ ਨਾਲ ਮੇਰੇ ਬਾਹਰ ਅਸੀਂ ਝਾੜੀਆਂ ਫੋਲਦੇ ਸੀ। ਪੰਜ ਸੱਤ ਬੰਦੇ ਪਰੇ ਖੜੇ ਦੇਖਦੇ ਰਹੇ। ਅਸੀਂ ਕਹਿੰਦੇ ਰਹੇ ਵੀ ਸਾਡੇ ਮਗਰ ਆ ਜਾਓ। ਨਾ ਜੀ, ਆਹ ਦੇਖੋ ਹਲੇ ਲੱਭਦੇ ਆ। ਇਹ ਦੋ ਚੋੜੇ ਸੋਨੇ ਦੀਆਂ ਅ, ਬੰਗਾ ਬੰਗਾ ਆ, ਦੋ ਅ, ਆਹ ਬੰਗਾ, ਨਾਲ ਡਾਲਰ ਹੈਗੇ ਆ, ਨਾਲ ਡਾਲਰ ਪਏ।
ਚਾਰ ਚੂੜੀਆਂ, ਦੋ ਬੰਗਾ, ਦੋ ਛੋਟੀਆਂ ਚੂੜੀਆਂ। ਲੋ ਮਟ ਦੇਖਿਓ ਕੀ ਹੈ ਵਿੱਚ ਇਹਦੇ।
ਨਹੀਂ, ਉਹ ਕੁਛ ਨਹੀਂ, ਉਹ
ਆ ਵੀ ਹੈ ਵਿੱਚ ਕੁਛ।
ਇਹ ਸੋਨੇ ਦੀਆਂ ਚੂੜੀਆਂ ਹੈਗੀਆਂ, ਡਾਲਰ ਹੈਗੇ ਆ।
ਦਾਤਣ ਦੂਤਣ ਆਹ ਆ,
ਵੀਡੀਓ ਬਣਾ ਦਿਓ।
ਨਾ ਕਰੀ ਕਰ
ਇਹ ਆਹ ਆ ਜੀ, ਆਹ ਦੋ ਬੰਗਾ ਆ, ਠੀਕ ਆ ਜੀ, ਆਹ ਆ, ਆਹ ਠੀਕ ਆ, ਇਹ ਵਿੱਚ ਪਾ ਦੇਣਾ।
ਕੱਲੇ ਕੱਲੇ ਕਰ ਲਓ ਉਹਨਾਂ ਨੂੰ।
ਬਾਕੀ ਅਸੀਂ ਜੀ ਸਪੁਰਦਗੀ ਜਿਹੜੀ ਦੇਣੀ ਆ ਉਹ ਅਸੀਂ ਬਕਾਇਦਾ ਸਰਪੰਚ ਸਾਹਿਬ ਦੀ ਔਰ ਮੋਹਤਬਾਰ ਬੰਦਿਆਂ ਦੀ ਹਾਜ਼ਰੀ ਵਿੱਚ ਦੇਣੀ ਆ।
ਠੀਕ ਹੈ,
ਔਰ ਆਹ ਜਿਹੜੇ ਡਾਲਰ ਆ, ਆਹ ਦੇਖੋ, ਇੱਕ ਦੋ ਤਿੰਨ।
ਠੀਕ ਹੈ ਜੀ, ਠੀਕ ਠੀਕ ਆ। ਲਓ ਜੀ, ਦੇਖ ਰਹੇ ਸੀਗੇ ਕਿ ਜਿਹੜਾ ਚੋਰ ਹੈਗਾ ਵਾ ਮੌਕੇ ਤੋਂ ਪਕੜਿਆ ਗਿਆ ਹੈਗਾ, ਜਿਹਦੇ ਕੋਲੋਂ ਕਾਫੀ ਜ਼ਿਆਦਾ ਸਮਾਨ ਜਿਹੜਾ ਵਾ।